Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਏ, ਉਹ ਗਰਮੀ ਦੀਆਂ ਛੁੱਟੀਆਂ ਦੇ ਰਿਗਾਰਡਿੰਗ ਰਹਿਣ ਵਾਲਾ ਏ। ਜਿਵੇਂ ਕਿ ਬਹੁਤ ਸਾਰੇ YouTube channels ਦੇ ਉੱਪਰ ਅਪਡੇਟ ਨਿਊਜ਼ ਚੱਲ ਰਹੀ ਹੈ ਵੀ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਏ, ਪਰ ਇਹ ਜੋ ਕੀ ਆ ਫੇਕ ਨਿਊਜ਼ ਚੱਲ ਰਹੀ ਹੈਗੀ। ਤਾਂ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਕੋਈ ਵੀ ਵਾਧਾ ਅਜੇ ਤੱਕ ਨਹੀਂ ਕੀਤਾ ਗਿਆ ਹੈ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੁਆਰਾ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ ਹੈ। ਤਾਂ ਇਸ ਲਈ ਆਪਣੀ ਜੋ ਕਿ ਪ੍ਰੈਪਰੇਸ਼ਨ ਕਰਕੇ ਰੱਖੋ, ਤੁਹਾਡੇ ਜੋ ਕਿ ਸਕੂਲ ਓਪਨ ਹੋਣ ਜਾ ਰਹੇ ਆ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ। ਇਸ ਲਈ ਆਪਣੇ ਸਕੂਲ ਜਾਣ ਦੀ ਤਿਆਰੀ ਰੱਖੋ ਤੇ ਤੁਹਾਡੇ ਜੋ ਸਕੂਲ ਦੀ ਟਾਈਮਿੰਗ ਹੋ ਹੋਵੇਗੀ, ਉਹ ਅੱਠ ਵਜੇ ਤੱਕ ਦੀ ਹੋਵੇਗੀ। ਅੱਠ ਵਜੇ ਤੁਹਾਡੇ ਸਕੂਲ ਜੋ ਕਿ ਓਪਨ ਹੋਣਗੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ। ਇਸ ਲਈ ਆਪਣੀ ਜੋ ਕਿ ਤਿਆਰੀ ਰੱਖੋ ਸਕੂਲ ਜਾਣ ਦੀ। ਤਾਂ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਅਗਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਇਸ ਦੇ ਨਾਲ ਹੀ stay blessed, keep smiling and keep growing. Thank you.